ਸਤਿ ਸ਼੍ਰੀ ਅਕਾਲ ਜੀ, the classy collection lehragaga ਵੱਲੋਂ ਮੈਂ ਅੰਮ੍ਰਿਤਪਾਲ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਸਭ ਦਾ ਆਪਣੇ YouTube channel the classy collection ਤੇ, ਔਰ ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਠਾਕ ਹੋ ਤੇ ਚੜ੍ਹਦੀ ਕਲਾ ਦੇ ਵਿੱਚ ਹੋ। ਹਾਂਜੀ, ਅੱਜ ਦੀ ਜੋ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਸਪੈਸ਼ਲ ਰਹਿਣ ਵਾਲੀ ਹੈ, ਕਿਉਂਕਿ ਅੱਜ ਆਪਾਂ ਬਹੁਤ ਸੋਹਣੇ ਹੈਂਡ ਵਰਕ ਦੇ ਸੂਟ ਲੈ ਕੇ ਆਏ ਹਾਂ ਤੁਹਾਡੇ ਲਈ, ਉਹ ਵੀ ਗਰਮੀਆਂ ਦੇ ਵਿੱਚ ਪਾਉਣ ਵਾਲੇ। ਸਾਰੇ ਹੀ ਬਹੁਤ ਹੀ ਜ਼ਿਆਦਾ ਇੱਕ ਤੋਂ ਇੱਕ ਸੋਹਣੇ ਸੂਟ ਹੋਣਗੇ। ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ ਤੇ ਪਲੀਜ਼ ਜਦੋਂ ਵੀ ਵੀਡੀਓ ਦੇਖਦੇ ਹੋ, ਆਪਣਾ ਆਰਡਰ ਨਾਲ ਦੀ ਨਾਲ ਪਲੇਸ ਕਰ ਦਿਓ, ਕਿਉਂਕਿ ਸਟਾਕ ਬਹੁਤ ਜਲਦੀ ਆਊਟ ਹੋਣ ਵਾਲਾ ਹੈ। ਓਕੇ ਜੀ, ਆਓ ਫਿਰ ਸ਼ੁਰੂ ਕਰਦੇ ਹਾਂ ਵੀਡੀਓ, ਦਿਖਾਉਂਦੇ ਹਾਂ ਇੱਕ ਇੱਕ ਕਰਕੇ ਤੁਹਾਨੂੰ ਸਾਰੇ ਸੂਟ। ਇਸ ਤਰ੍ਹਾਂ ਸਭ ਤੋਂ ਪਹਿਲਾਂ ਤੁਸੀਂ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਸਭ ਤੋਂ ਪਹਿਲਾਂ ਵਿਦਆਊਟ ਦੁਪੱਟੇ ਵਾਲੇ, ਹੈ ਨਾ। ਜਿਹੜੇ ਇਹ ਵਾਲੀ ਕਲੈਕਸ਼ਨ ਆਊਗੀ ਜੀ ਆਰੀ ਵਰਕ ਦੀ, ਇਹਦੇ ਵਿੱਚ ਮਤਲਬ ਆਰੀ ਵਿਦ ਹੈਂਡ ਹੋਊਗਾ। ਆਰੀ ਦਾ ਸਾਰਾ ਵਰਕ ਕਰਕੇ ਉਹ ਹਾਈਲਾਈਟ ਸਾਰਾ ਕੀਤਾ ਹੋਊਗਾ ਹੈਂਡ ਵਰਕ ਦੇ ਨਾਲ। ਤੇ ਇਹਦੇ ਵਿੱਚ ਮਤਲਬ ਕਿ ਕੁਝ ਕੁ ਸੂਟ ਤੁਹਾਨੂੰ ਵਿਦਆਊਟ ਦੁਪੱਟਾ ਵੀ ਮਿਲਣਗੇ ਤੇ ਕੁਝ ਕੁ ਵਿਦ ਦੁਪੱਟਾ ਮਿਲਣਗੇ। ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵਿਦਆਊਟ ਦੁਪੱਟਾ। ਜਿਸ ਤਰ੍ਹਾਂ ਪਿੰਕ ਕਲਰ, ਗਰਮੀ ਸਾਰੇ ਗਰਮੀਆਂ ਵਾਲੇ ਬੜੇ ਹੀ ਸੋਬਰ ਜਿਹੇ ਕਲਰ ਆਉਣਗੇ ਤੇ ਵਰਕ ਵੀ ਬੜਾ ਪਿਆਰਾ ਕੀਤਾ ਹੋਇਆ ਇਹਨਾਂ ਉੱਪਰ। ਦੇਖੋ ਜੀ, ਬੜਾ ਸੋਹਣਾ ਵਰਕ ਕੀਤਾ ਗਿਆ ਤੇ ਇਹਤੇ ਤੁਸੀਂ ਦੁਪੱਟਾ ਆਪਣੀ ਚੋਇਸ ਦਾ ਲੈ ਸਕਦੇ ਹੋ। ਕੰਟਰਾਸਟ ਲੈਣਾ ਚਾਹੁੰਦੇ ਹੋ, ਟਾਈ ਡਾਈ ਕਰਵਾਉਣਾ ਚਾਹੁੰਦੇ ਹੋ ਜਾਂ ਫਿਰ ਬੇਸ ਦੇ ਨਾਲ ਦਾ ਲੈਣਾ ਚਾਹੁੰਦੇ ਹੋ। ਪਿੰਕ ਕਲਰ ਦੇ ਵਿੱਚ ਬੜਾ ਹੀ ਸੋਹਣਾ ਵਰਕ। ਇਹ ਸਾਰਾ ਆਰੀ ਵਿਦ ਹੈਂਡ ਹੈ ਜੀ, ਵੀਡੀਓ ਦੇ ਵਿੱਚ ਪ੍ਰੋਪਰ ਵਿਜ਼ੀਬਲ ਹੋ ਰਿਹਾ ਹੋਣਾ। ਆਰੀ ਦੇ ਉੱਪਰ ਸਾਰਾ ਹੈਂਡ ਵਰਕ ਕੀਤਾ ਗਿਆ, ਬਿਲਕੁਲ ਵੀ ਮਸ਼ੀਨ ਵਰਕ ਨਹੀਂ ਹੈਗਾ। ਬਹੁਤ ਹੀ ਸੋਹਣਾ ਸੋਬਰ ਜਿਹਾ ਵਰਕ ਹੈ। ਦੇਖੋ, ਘੇਰੇ ਦਾ ਵੀ ਹੈ ਜੀ, ਪੈਨਲ ਵੀ ਨੇ ਔਰ ਫਲਾਵਰਸ ਵੀ ਨੇ। ਸੇਮ ਜੋ ਵਰਕ ਆਊਗਾ ਸਲੀਵਸ ਦੇ ਉੱਪਰ ਵੀ ਆ ਜਾਊਗਾ ਜੀ। ਇਹ ਬਾਹਾਂ ਦਾ ਵਰਕ ਆ ਜਾਊਗਾ, ਪ੍ਰੋਪਰ ਹੈਂਡ ਵਰਕ ਇਹ ਬਾਹਾਂ ਦਾ ਆ ਜਾਊਗਾ ਜੀ। ਕਲਰ ਹੈਗਾ ਪਿੰਕ। ਤੇ ਹੁਣ ਇਸੇ ਦੇ ਵਿੱਚ ਆਪਾਂ ਤੁਹਾਨੂੰ ਦੂਸਰਾ ਕਲਰ ਦਿਖਾ ਦਿੰਦੇ ਹਾਂ। ਇੱਕ ਇੱਕ ਕਰਕੇ ਸਾਰਿਆਂ ਦੇ ਕਲਰ ਦਿਖਾਉਂਦੇ ਜਾਵਾਂਗੇ, ਸਾਰਿਆਂ ਦੇ ਡਿਜ਼ਾਈਨ। ਆਰੀ ਵਰਕ ਦਾ ਜਿਹੜਾ ਹੈਂਡ ਵਰਕ ਦਾ, ਆਰੀ ਵਰਕ ਦਾ ਪ੍ਰਾਈਸ ਆ, ਤੁਹਾਨੂੰ ਸਭ ਨੂੰ ਪਤਾ ਹੈ ਜੀ ਕਿੰਨਾ ਰੇਟ ਮਹਿੰਗਾ ਇਹਦਾ, ਕਿਉਂਕਿ ਮਿਹਨਤ ਬਹੁਤ ਹੁੰਦੀ ਹੈ ਹਨਾ, ਸਾਰਾ ਹੱਥ ਨਾਲ ਜੋ ਮਤਲਬ ਕਿ ਕਾਰੀਗਰਾਂ ਦੀ ਮਿਹਨਤ ਬਹੁਤ ਜ਼ਿਆਦਾ ਲੱਗਦੀ ਆ। ਤਾਂ ਇਹ ਜਿਹੜੇ ਪ੍ਰਾਈਸ ਨੇ ਬਹੁਤ ਘੱਟ ਆਏ ਨੇ। ਜਿਹੜੇ ਪ੍ਰਾਈਸ ਦੇ ਵਿੱਚ ਤੁਹਾਨੂੰ ਅੱਜ ਇਹ ਹੈਂਡ ਵਰਕ ਸੂਟ ਮਿਲ ਜਾਣਾ, ਉਹ ਪ੍ਰਾਈਸ ਦੇ ਵਿੱਚ ਕੱਲਾ ਵਰਕ ਵੀ ਨਹੀਂ ਹੁੰਦਾ। ਅੱਜ ਕੱਲ ਤਾਂ ਥ੍ਰੈਡ ਵਰਕ, ਮਸ਼ੀਨ ਵਰਕ ਦੀ ਵੀ ਬਹੁਤ ਜ਼ਿਆਦਾ ਕੋਸਟ ਹੋਈ ਪਈ ਆ, ਤੇ ਤੁਹਾਨੂੰ ਪ੍ਰੋਪਰ ਹੈਂਡ ਵਰਕ ਦੇ ਸੂਟ, ਉਹ ਵੀ ਕਾਟਨ ਦੇ, ਪਿਓਰ ਕਾਟਨ, ਬਹੁਤ ਘੱਟ ਪ੍ਰਾਈਸ ਦੇ ਵਿੱਚ ਮਿਲਣ ਵਾਲੇ ਨੇ। ਬਸ ਤੁਸੀਂ ਕੀ ਕਰਨਾ, ਤੁਹਾਡਾ ਕੰਮ ਹੈ ਜਿੰਨਾ ਜਲਦੀ ਹੋ ਸਕੇ ਆਰਡਰ ਪਲੇਸ ਕਰਨਾ, ਕਿਉਂਕਿ ਸਾਨੂੰ ਪੂਰਾ ਯਕੀਨ ਹੈ ਕਿ ਇਹ ਵੀਡੀਓ ਜਿਹੜੀ ਹੈਗੀ ਆ, ਇਹ ਵੀਡੀਓ ਦਾ ਸਟਾਕ ਹੈ ਬਹੁਤ ਜਲਦੀ ਕਲੀਅਰ ਹੋਊਗਾ। ਦੇਖੋ ਜੀ, ਫੁੱਲ ਸ਼ਰਟ ਫੁੱਲ ਹੈਵੀ ਹੋਊਗੀ, ਪੂਰਾ ਫਰੰਟ ਹੈਵੀ ਹੈ, ਬਿਲਕੁਲ ਵਧੀਆ ਡਿਜ਼ਾਈਨ ਆਰੀ ਵਰਕ ਦੇ ਵਿੱਚ ਸਾਰਾ ਹੈਂਡ ਦਾ ਜੋ ਹਾਈਲਾਈਟ ਕੀਤਾ। ਇਹ ਸਲੀਵਸ ਦਾ ਆ ਜਾਊਗਾ ਸੇਮ, ਇਹ ਇੱਕ ਸਲੀਵ ਦਾ, ਦੂਸਰੀ ਸਲੀਵ ਦਾ ਦੂਸਰੀ ਸਾਈਡ। ਤੀਸਰਾ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈ ਜੀ, ਸਕਾਈ ਬਲੂ ਕਲਰ, ਅੱਜ ਕੱਲ ਬਹੁਤ ਟ੍ਰੈਂਡ ਦੇ ਵਿੱਚ ਹੈ।
ਦੇਖੋ ਜੀ, ਵਧੀਆ ਫੈਬਰਿਕ ਹੈ, ਕੋਈ ਲਾਈਨਿੰਗ ਦੀ ਵੀ ਜ਼ਰੂਰਤ ਨਹੀਂ ਹੈਗੀ। ਬਾਕੀ ਤੁਸੀਂ ਗ੍ਰੇਸ ਦੇ ਲਈ ਲਗਾਉਣਾ ਚਾਹੁੰਦੇ ਹੋ ਤਾਂ ਓਨਲੀ ਸ਼ਰਟ ਨੂੰ ਫਰੰਟ ਬੈਕ ਲਗਾ ਸਕਦੇ ਹੋ। ਦੇਖੋ ਜੀ, ਕਿੰਨਾ ਸੋਹਣਾ ਵਰਕ ਹੈ, ਪੂਰਾ ਫਰੰਟ ਜਿਹੜਾ ਫੁੱਲ ਹੈਵੀ ਬਣਨ ਵਾਲਾ। ਦੁਪੱਟਾ ਤੁਸੀਂ ਇਹਨਾਂ ਸੂਟਾਂ ਦੇ ਨਾਲ ਟਾਈ ਡਾਈ ਕਰਵਾਉਂਦੇ ਆ ਤਾਂ ਹੋਰ ਵੀ ਸੂਟ ਦੀ ਲੁੱਕ ਚੌਗਣੀ ਹੋ ਜਾਣੀ ਹੈ। ਵੈਸੇ ਤੁਸੀਂ ਸਿੰਗਲ ਕਲਰ ਕਰਵਾ ਕੇ ਲੈਸ ਵਗੈਰਾ ਲਗਾਉਣਾ ਚਾਹੁੰਦੇ ਹੋ, ਉਹ ਤੁਹਾਡੀ ਚੋਇਸ ਆ। ਇਹ ਸਲੀਵਸ ਦਾ ਆ ਜਾਊਗਾ। ਤੇ ਹੁਣ ਗੱਲ ਕਰੀਏ ਪ੍ਰਾਈਸ ਦੀ, ਵਿਦਆਊਟ ਦੁਪੱਟਾ ਤਿੰਨ ਸੀ ਜੀ ਹੈਂਡ ਵਰਕ ਦੇ ਵਿੱਚ। ਇਹਨਾਂ ਦਾ ਪ੍ਰਾਈਸ ਰਹਿਣ ਵਾਲਾ ਅੱਜ ਵਾਲੀ ਵੀਡੀਓ ਵਿੱਚ ਸਿਰਫ ਔਰ ਸਿਰਫ ਚੌਦਾਂ ਪਚਾਨਵੇਂ, ਸਿਰਫ ਚੌਦਾਂ ਪਚਾਨਵੇਂ ਦੇ ਵਿੱਚ ਹੈਵੀ ਹੈਂਡ ਵਰਕ ਦੇ ਕਾਟਨ ਦੇ ਸੂਟ, ਓਨਲੀ ਚੌਦਾਂ ਪਚਾਨਵੇਂ। ਤੇ ਹੁਣ ਜਿਹੜੇ ਆਪਾਂ ਲੈ ਕੇ ਆਏ ਆ ਸੂਟ, ਇਹ ਹੋਣਗੇ ਜੀ ਵਿਦ ਦੁਪੱਟਾ। ਇਹਨਾਂ ਸਾਰਿਆਂ ਦੇ ਨਾਲ ਆਊਗਾ ਦੁਪੱਟਾ ਜੀ। ਜਿੱਦਾਂ ਇਹ ਹੈਗਾ ਪਿੰਕ ਕਲਰ ਦੇ ਵਿੱਚ, ਐਮਬ੍ਰੋਇਡਰੀ ਵੀ ਪਹਿਲਾਂ ਨਾਲੋਂ ਡਿਫਰੈਂਟ ਆਊਗੀ ਤੇ ਨਾਲ ਦੁਪੱਟਾ ਵੀ ਆਊਗਾ। ਦੇਖੋ ਜੀ, ਕਲਰ ਆਊਗਾ ਪਿੰਕ। ਤੇ ਸਭ ਤੋਂ ਸੋਹਣੀ ਗੱਲ, ਇਹਦੇ ਨਾਲ ਦੁਪੱਟੇ ਪ੍ਰਿੰਟ ਆਉਣਗੇ ਜੀ ਇਹਨਾਂ ਦੇ ਨਾਲ, ਉਹ ਵੀ ਪਿਓਰ ਮਸਲੀਨ ਦੇ ਦੁਪੱਟੇ ਐਸਕੇ ਦੇ। ਦੇਖੋ ਜੀ, ਇਹ ਜੋ ਹੈਂਡ ਵਰਕ ਤੁਸੀਂ ਵੇਖ ਰਹੇ ਹੋ, ਇਹ ਫਰੰਟ ਆ ਜਾਊਗਾ ਸੂਟ ਦਾ। ਇਹ ਜਿਹੜਾ ਆ ਜਾਊਗਾ ਜੀ ਸਲੀਵਸ ਦਾ ਵਰਕ ਆ ਜਾਊਗਾ। ਤੇ ਇਹਦੇ ਨਾਲ ਤੁਹਾਨੂੰ ਦੁਪੱਟਾ ਦਿਖਾਉਂਦੇ ਆ, ਕਿੰਨਾ ਪਿਆਰਾ ਦੁਪੱਟਾ ਹੈ ਜੀ। ਇਹ ਐਸਕੇ ਪਿਓਰ ਐਸਕੇ ਔਰਗੈਂਜ਼ਾ ਦਾ ਦੁਪੱਟਾ ਇਸ ਦੇ ਨਾਲ ਲੱਗਿਆ, ਬਿਲਕੁਲ ਸੌਫਟ। ਇੱਕ ਹੁੰਦਾ ਹਾਰਡ, ਇਹ ਜਿਹੜਾ ਮਤਲਬ ਕਿ ਆਪਾਂ ਸੂਟ ਲੈਂਦੇ ਆ ਪੰਦਰਾਂ ਸੌ ਦੋ ਹਜ਼ਾਰ, ਪਿਓਰ ਐਸਕੇ ਬ੍ਰਾਂਡ ਦਾ ਔਰਗੈਂਜ਼ਾ ਹੁੰਦਾ, ਉਹ ਵਾਲਾ ਔਰਗੈਂਜ਼ਾ ਦਾ ਦੁਪੱਟਾ ਲੱਗਿਆ ਨਾਲ। ਇਹ ਪਿੰਕ ਕਲਰ ਦੇ ਵਿੱਚ ਆ ਗਿਆ ਜੀ, ਦੇਖ ਸਕਦੇ ਹੋ। ਤਾਂ ਇਹ ਤੇ ਤੁਹਾਨੂੰ ਦੁਪੱਟੇ ਦਾ ਵੀ ਐਕਸਟਰਾ ਕੋਸਟ ਜੋ ਪੇ ਕਰਨ ਦੀ ਜ਼ਰੂਰਤ ਨਹੀਂ, ਕੋਈ ਮਿਹਨਤ ਨਹੀਂ ਹੋਊਗੀ ਤੁਹਾਡੀ। ਇਹ ਆ ਜਾਣਗੇ ਜੀ ਦੁਪੱਟਿਆਂ ਦੇ ਨਾਲ। ਇਹ ਹੋਊਗਾ ਫਰੋਜ਼ੀ ਕਲਰ, ਫਰੋਜ਼ੀ ਕਲਰ ਵੀ ਬੜਾ ਪਿਆਰਾ ਹੈ ਜੀ, ਵਰਕ ਵੀ ਬਹੁਤ ਸੋਹਣਾ ਕੀਤਾ ਗਿਆ। ਹੁਣ ਆਪਾਂ ਪੂਰਾ ਵੀਕ ਐਦਾਂ ਦੇ ਹੀ ਡਿਫਰੈਂਟ ਡਿਫਰੈਂਟ ਡਿਜ਼ਾਈਨਰ ਸੂਟ ਤੁਹਾਡੇ ਲਈ ਲੈ ਕੇ ਆਉਣੇ ਆ, ਉਹ ਵੀ ਬਹੁਤ ਘੱਟ ਪ੍ਰਾਈਸ ਦੇ ਵਿੱਚ। ਬਟ ਜੋ ਇੱਕ ਵਾਰ ਆ ਗਏ ਉਹ ਦੁਬਾਰਾ ਨਹੀਂ ਆਉਣੇ। ਤਾਂ ਕਈ ਵਾਰ ਆਪਾਂ ਨੂੰ ਇਹ ਹੁੰਦਾ ਕਿ ਆਪਾਂ ਅਗਲੀ ਵੀਡੀਓ ਦੇ ਵਿੱਚ ਦੇਖਾਂਗੇ, ਬਟ ਜੋ ਅੱਜ ਵੀਡੀਓ ਦੇ ਵਿੱਚ ਪ੍ਰਾਈਸ ਆਏ ਆ, ਡਿਜ਼ਾਈਨ ਆਏ ਨੇ, ਉਹ ਦੁਬਾਰਾ ਵੀਡੀਓ 'ਚ ਨਹੀਂ ਆਉਣਗੇ ਜੀ। ਸਲੀਵਸ ਦਾ ਵਰਕ ਟੋਟਲੀ ਹੈਂਡ ਵਰਕ ਦੇ ਵਿੱਚ। ਇਹਦਾ ਦੁਪੱਟਾ ਆਊਗਾ ਜੀ ਪਿਓਰ ਚੈਨੂਨ ਦਾ, ਪਿਓਰ ਚੈਨੂਨ ਦਾ ਢਾਈ ਮੀਟਰ ਦੀ ਕੱਟ ਦੁਪੱਟਾ ਆਊਗਾ। ਦੇਖੋ, ਜਿੱਦਾਂ ਦੇ ਕਲਰ ਸੂਟ ਦੇ ਵਿੱਚ ਯੂਜ਼ ਹੋਏ ਨੇ ਸਾਰੇ ਦੁਪੱਟੇ ਦੇ ਵਿੱਚ ਨੇ। ਕਿੰਨੀ ਅਲੱਗ ਡਿਫਰੈਂਟ ਜਿਹੀ ਲੁੱਕ ਦਾ ਬੜਾ ਸੋਹਣਾ ਸੂਟ ਤੁਹਾਡਾ ਗਰਮੀਆਂ ਦੇ ਫੰਕਸ਼ਨਸ ਲਈ ਬਣ ਕੇ ਰੈਡੀ ਹੋਣਾ। ਤੀਸਰਾ ਕਲਰ ਵੀ ਵੇਖ ਸਕਦੇ ਹੋ, ਇਹ ਵੀ ਦੁਪੱਟੇ ਨਾਲ ਆਊਗਾ।
ਹਾਂਜੀ, ਦੇਖੋ, ਇਹ ਆ ਜਾਊਗਾ ਮੋਵ ਜਿਹੇ ਕਲਰ ਦੇ ਵਿੱਚ, ਬਹੁਤ ਸੋਹਣਾ ਵਰਕ ਦੇਖ ਸਕਦੇ ਹੋ। ਤੇ ਇਹਦੇ ਨਾਲ ਵੀ ਜਿਹੜਾ ਆਊਗਾ ਜੀ pure muslin S K brand ਦੁਪੱਟਾ। ਦੇਖੋ ਜੀ, ਜਿਹੜੇ ਜਿਹੜੇ ਕਲਰ ਦੁਪੱਟੇ ਦੇ ਵਿੱਚ ਨੇ, ਸਾਰੇ ਸੂਟ ਦੇ ਵਿੱਚ ਯੂਜ਼ ਕੀਤੇ ਗਏ ਨੇ। ਬਹੁਤ ਹੀ ਸੋਹਣਾ ਦੁਪੱਟਾ ਹੈ ਜੀ, ਬੜਾ ਸੋਹਣਾ ਹਾਈਲਾਈਟ ਹੈ, ਦੇਖ ਸਕਦੇ ਹੋ, ਲੈ ਸਕਦੇ ਹੋ। ਇਹਨਾਂ ਦਾ ਪ੍ਰਾਈਸ ਵਿਦ ਦੁਪੱਟਾ ਰਹੂਗਾ ਓਨਲੀ ਅਠਾਰਾਂ ਸੌ ਪਚਾਨਵੇਂ, ਸਿਰਫ ਔਰ ਸਿਰਫ ਅਠਾਰਾਂ ਸੌ ਪਚਾਨਵੇਂ ਦੇ ਵਿੱਚ ਤੁਹਾਨੂੰ ਢਾਈ ਮੀਟਰ ਦੀ ਕੱਟ ਪਿਓਰ ਮਸਲੀਨ ਔਰ ਪਿਓਰ ਚਨੂਨ ਦੇ ਦੁਪੱਟੇ ਨਾਲ ਪਿਓਰ ਕਾਟਨ ਦਾ ਸੂਟ ਔਰ ਉੱਪਰੋਂ ਹੈਵੀ ਹੈਂਡ ਵਰਕ ਮਿਲ ਰਿਹਾ ਜੀ, ਸਿਰਫ ਅਠਾਰਾਂ ਸੌ ਪਚਾਨਵੇਂ। ਇਹ ਕਲਰ ਹੋ ਗਏ ਸੀ ਤੇ ਹੁਣ ਤੁਹਾਡੇ ਲਈ ਆਪਾਂ ਲੈ ਕੇ ਆਏ ਜੀ ਬਰਬਰੀ ਔਰਗੈਂਜ਼ਾ ਦੇ ਸੂਟ। ਬਿਲਕੁਲ ਨਵਾਂ ਫੈਬਰਿਕ ਹੈ। ਤੁਸੀਂ ਬਰਬਰੀ ਸ਼ਿਮਰ ਵੀ ਵੇਖਿਆ ਹੋਣਾ, ਓਨਲੀ ਬਰਬਰੀ ਦਾ ਫੈਬਰਿਕ ਵੀ ਦੇਖਿਆ ਹੋਣਾ ਤੇ ਬਿਲਕੁਲ ਨਵਾਂ ਫੈਬਰਿਕ ਆਇਆ ਜੀ ਬਰਬਰੀ ਔਰਗੈਂਜ਼ਾ, ਬਿਲਕੁਲ ਸੌਫਟ ਫੈਬਰਿਕ। ਤੇ ਇਹਦੇ ਵਿੱਚ ਡਿਜ਼ਾਈਨਰ ਸੂਟ ਤਾਂ ਇੰਨੇ ਕੁ ਸੋਹਣੇ ਆਏ ਨੇ, ਦੇਖੋ ਤਿੰਨ ਕਲਰ ਆਏ ਨੇ। ਤੇ ਕੋਈ ਵੀ ਭੈਣ ਜਦੋਂ ਵੀ ਬੁੱਕ ਕਰਦੀ ਹੈ, ਸਾਡੀ ਪੂਰੀ ਕੋਸ਼ਿਸ਼ ਰਹੂਗੀ ਕਿ ਆਪਾਂ ਉਹਨਾਂ ਨੂੰ ਸੂਟ ਦਈਏ, ਬਟ ਜਿਹੜੇ ਇਹ ਸੂਟ ਨੇ ਬਹੁਤ ਜਲਦੀ ਸਟਾਕ ਆਊਟ ਹੋਣਗੇ ਕਿਉਂਕਿ ਸੂਟ ਸੋਹਣੇ ਹੀ ਇੰਨੇ ਨੇ ਇਹ। ਦਾ ਡਿਜ਼ਾਈਨ ਵੇਖੋ ਕਿੰਨਾ ਪਿਆਰਾ ਹੈ। ਸਭ ਤੋਂ ਪਹਿਲਾਂ ਤਾਂ ਫੈਬਰਿਕ ਬਰਬਰੀ ਔਰਗੈਂਜ਼ਾ, ਬਿਲਕੁਲ ਨਿਊ ਫੈਬਰਿਕ। ਤੇ ਇਹਦਾ ਜੇ ਆਪਾਂ ਪਲੇਨ ਸੂਟ ਵੀ ਲੈਂਦੇ ਆ, ਪਲੇਨ ਸੂਟ ਵੀ ਅਠਾਰਾਂ ਸੌ ਪਲੱਸ ਮਿਲਦਾ ਤੇ ਇੱਥੇ ਤੁਹਾਨੂੰ ਡਿਜ਼ਾਈਨਰ ਸੂਟ ਮਿਲੂਗਾ। ਡਿਜ਼ਾਈਨ ਵੇਖੋ ਸਭ ਤੋਂ ਪਹਿਲਾਂ ਕਿੰਨਾ ਪਿਆਰਾ ਇਸ ਦਾ। ਇਹ ਸਾਰਾ ਹੈਂਡ ਵਰਕ ਦੇ ਨਾਲ ਹਾਈਲਾਈਟ ਕੀਤਾ ਹੋਊਗਾ। ਦੇਖੋ ਜੀ, ਇਹ ਸ਼ਰਟ ਦਾ ਸੈਂਟਰ ਆ ਜਾਊਗਾ, ਸਾਈਡਸ ਆ ਜਾਣਗੀਆਂ, ਠੀਕ ਹੈ ਜੀ। ਸਲੀਵਸ ਦੇ ਉੱਪਰ ਬਾਰਡਰ ਆਊਗਾ, ਬੈਕ ਸਾਈਡ ਪ੍ਰੋਪਰ ਸੇਮ ਆਊਗੀ ਜੀ ਬਾਰਡਰ, ਪਰ ਬੈਕ ਸਾਈਡ ਵੀ ਆਊਗਾ। ਡਿਜ਼ਾਈਨ ਦੇਖੋ ਕਿੰਨਾ ਪਿਆਰਾ ਇਹਦਾ। ਤੇ ਸਾਰਾ ਇਹ ਵਾਲਾ ਜੋ ਫਰੰਟ ਆ ਜਾਊਗਾ, ਫਰੰਟ ਆਊਗਾ ਜੀ ਹੈਂਡ ਵਰਕ, ਇਹ ਹੈਂਡ ਵਰਕ ਦੇ ਨਾਲ ਹਾਈਲਾਈਟ ਹੈ ਜੀ। ਤੇ ਪਲੇਨ ਆਊਗੀ ਨਾਲ ਬਾਟਮ, ਬਾਟਮ ਆਊਗੀ ਜੀ ਨੈਚੁਰਲ ਕਰੇਪ, ਨੈਚੁਰਲ ਕਰੇਪ ਦੀ ਬਾਟਮ ਨਾਲ। ਤੇ ਦੁਪੱਟਾ ਵੇਖੋ ਜੀ, ਦੁਪੱਟਾ ਬਹੁਤ ਸੋਹਣਾ ਇਸ ਦੇ ਨਾਲ। ਤੁਹਾਨੂੰ ਐਦਾਂ ਦਾ ਸੂਟ ਤੁਸੀਂ ਕਿਸੇ ਵੀ ਮਾਰਕੀਟ ਦੇ ਵਿੱਚੋਂ, ਕਿਸੇ ਬੁਟੀਕ ਚੋਂ ਜਾਂ ਸ਼ੋਰੂਮ ਚੋਂ ਲੈਂਦੇ ਆ ਤਾਂ ਤੁਹਾਨੂੰ ਚਾਰ ਹਜ਼ਾਰ ਪਲੱਸ ਮਿਲੂਗਾ। ਸਿਰਫ ਦਾ classy collection boutique ਤੋਂ ਤੁਸੀਂ ਇਹ ਵਾਲਾ ਜਿਹੜਾ ਸੂਟ ਹੈ ਜੀ ਲੈ ਸਕਦੇ ਹੋ ਸਿਰਫ ਔਰ ਸਿਰਫ ਚੌਵੀ ਸੌ ਪਚਾਨਵੇਂ, ਓਨਲੀ ਚੌਵੀ ਸੌ ਪਚਾਨਵੇਂ। ਦੁਪੱਟਾ ਵੇਖੋ ਕਿੰਨਾ ਪਿਆਰਾ, ਖੁੱਲਾ ਡੁੱਲਾ ਪੂਰਾ, ਬੜਾ ਹੀ ਸੋਹਣਾ ਦੁਪੱਟਾ, ਵਿਸਕੋਸ ਔਰਗੈਂਜ਼ਾ।
ਕਈ ਵਾਰ ਇਹ ਹੁੰਦਾ ਕਿ ਸਿਰ ਤੋਂ ਖਿਸਕਣ ਵਾਲਾ ਨਹੀਂ, ਤੇ ਜਿਹੜਾ ਮਤਲਬ ਕਿ ਜਿਹਦੇ ਵਿੱਚ ਮਿਕਸ ਹੁੰਦਾ ਉਹ ਸਿਰ ਤੋਂ ਜ਼ਰੂਰ ਖਿਸਕਦਾ, ਬਟ ਜੋ ਵੀ ਫੈਬਰਿਕ ਪਿਓਰ ਦੇ ਵਿੱਚ ਹੁੰਦਾ ਉਹ ਬਿਲਕੁਲ ਵੀ ਨਹੀਂ ਜੀ ਸਿਰ ਤੇ ਟਿਕੂਗਾ ਆਰਾਮ ਦੇ ਨਾਲ। ਬਹੁਤ ਸੋਹਣਾ ਪਾਰਟੀ ਵੇਅਰ ਸੂਟ ਹੈ, ਤੁਸੀਂ ਲੈ ਸਕਦੇ। ਤੇ ਹੁਣ ਇਹਦੇ ਵਿੱਚ ਤੁਹਾਨੂੰ ਸੇਮ ਡਿਜ਼ਾਈਨ 'ਚ ਕਲਰ ਦਿਖਾਉਣੇ ਆ। ਇਹ ਤਾਂ ਹੈਗਾ ਹੀ ਬੜਾ ਪਿਆਰਾ ਕਲਰ ਹੈ ਜੀ, ਤੇ ਹੋ ਸਕਦਾ ਤੁਸੀਂ ਆਰਡਰ ਕਰੋ ਜਦ ਤੱਕ ਨਾ ਹੋਵੇ। ਆਪਾਂ ਤੁਹਾਨੂੰ ਕਲਰ ਚੁਆਇਸ ਦੱਸ ਦਿੰਨੇ ਆ ਕਿਹੜਾ ਕਿਹੜਾ ਰੱਖ ਸਕਦੇ ਹੋ ਤੁਸੀਂ। ਤਿੰਨੋਂ ਹੀ ਕਲਰ ਬਹੁਤ ਸੋਹਣੇ ਆ, ਇੱਕ ਵੀ ਕਲਰ ਇਹ ਨਹੀਂ ਹੈਗਾ ਮਤਲਬ ਕਿ ਜਿਹੜਾ ਮਿਲੂਗਾ ਤੁਸੀਂ ਉਹੀ ਲੈ ਲਿਓ। ਬਹੁਤ ਪਿਆਰੇ ਕਲਰ ਹੈ ਇਸ ਦੇ ਵਿੱਚ। ਪ੍ਰਾਈਸ ਸਭ ਨੂੰ ਕਲੀਅਰ ਹੋ ਗਿਆ ਹੋਣਾ ਜੀ, ਚੌਵੀ ਪਚਾਨਵੇਂ ਓਨਲੀ। ਦੇਖੋ ਜੀ ਦੂਸਰਾ ਕਲਰ ਵੀ ਕਿੰਨਾ ਪਿਆਰਾ, ਬਰਬਰੀ ਔਰਗੈਂਜ਼ਾ ਡਿਜ਼ਾਈਨਰ ਪੀਸ, ਉੱਪਰੋਂ ਹੈਂਡ ਵਰਕ ਸਾਰਾ ਹਾਈਲਾਈਟ ਕੀਤਾ ਗਿਆ ਹੈ ਜੀ। ਪਿਓਰ ਨੈਚੁਰਲ ਕਰੇਪ ਨਾਲ ਬਾਟਮ ਹੈ। ਤੇ ਦੂਸਰਾ ਇਹ ਸਿੰਪਲ ਜੋ ਮਤਲਬ ਕਿ ਸੂਟ ਨਹੀਂ ਹੈਗੇ, ਵੰਡਰ ਮੇਡ ਦੇ ਸੂਟ ਨੇ ਜੋ ਕਿ ਪੰਜ ਹਜ਼ਾਰ ਪਲੱਸ ਸ਼ੋਰੂਮਾਂ ਤੋਂ ਤੁਸੀਂ ਲੈਂਦੇ ਹੋ, ਪੰਜ ਹਜ਼ਾਰ ਛੇ ਹਜ਼ਾਰ ਦੇ ਤੁਸੀਂ ਚੈੱਕ ਕਰ ਸਕਦੇ ਹੋ ਜੀ। ਮਾਇਰਾ ਬਹੁਤ ਹੀ ਵੱਡਾ ਬ੍ਰਾਂਡ ਹੈ, ਦੇਖ ਸਕਦੇ ਹੋ ਮਾਇਰਾ ਬ੍ਰਾਂਡ ਦੇ ਜੋ ਵੰਡਰ ਮੇਡ ਦੇ ਇਹ ਸੂਟ ਨੇਗੇ। ਕਿਉਂਕਿ ਆਪਣਾ ਮਾਰਜਨ ਬਹੁਤ ਜ਼ਿਆਦਾ ਘੱਟ ਹੁੰਦਾ, ਤਾਂ ਉਸ ਹਿਸਾਬ ਦੇ ਨਾਲ ਤੁਹਾਨੂੰ ਇੱਥੋਂ ਜਿਹੜੇ ਸੂਟ ਨੇ, ਬਾਕੀ ਆਪਾਂ ਸਟਾਕ ਹੈ ਜਿਹੜਾ ਬਹੁਤ ਜਲਦੀ ਲੈ ਕੇ ਆਉਂਦੇ ਆ, ਕਿਉਂਕਿ ਹਫਤੇ ਦੇ ਵਿੱਚ ਦੋ ਤਿੰਨ ਵਾਰ ਸਟਾਕ ਆਉਂਦਾ ਹੈ, ਕਾਫੀ ਸਾਰਾ ਸਟਾਕ ਆਉਂਦਾ, ਉਸ ਹਿਸਾਬ ਦੇ ਨਾਲ ਆਪਾਂ ਨੂੰ ਠੀਕ ਮਿਲਦੇ ਆ ਤੇ ਉਸ ਹਿਸਾਬ ਨਾਲ ਅਸੀਂ ਵੀ ਭੈਣਾਂ ਨੂੰ ਬਹੁਤ ਘੱਟ ਪ੍ਰਾਈਸ ਦੇ ਵਿੱਚ ਅੱਗੇ ਪ੍ਰੋਵਾਈਡ ਕਰਦੇ ਆ। ਦੇਖੋ ਜੀ ਕਿੰਨਾ ਸੋਹਣਾ ਦੁਪੱਟਾ ਹੈ, ਸਿਰਫ ਚੌਵੀ ਪਚਾਨਵੇਂ। ਤੀਸਰਾ ਕਲਰ ਵੀ ਬਹੁਤ ਸੋਹਣਾ ਹੈ ਇਸਦਾ। ਦੇਖੋ ਜੀ ਇਹ ਵਾਲਾ ਕਲਰ ਵੀ ਬਹੁਤ ਸੋਹਣਾ ਹੈ, ਇਹ ਵੀ ਲੈ ਸਕਦੇ ਹੋ। ਇਹ ਮਤਲਬ ਅਨੀਅਨ ਸ਼ੇਡ ਦੇ ਵਿੱਚ ਹੈ ਪ੍ਰੋਪਰ, ਆਪਾਂ ਇਹ ਨਹੀਂ ਕਹਿ ਸਕਦੇ ਕਿ ਇਹ ਰਾਣੀ ਸ਼ੇਡ ਹੈ, ਮਜੈਂਟਾ ਹੈ, ਇਹ ਅਨੀਅਨ ਸ਼ੇਡ ਹੈ ਜੀ। ਪਿਆਜ਼ ਦਾ ਕਲਰ ਹੁੰਦਾ ਜਿੱਦਾਂ, ਉਹ ਵਾਲਾ ਕਲਰ ਆ ਜਾਂਦਾ। ਦੇਖੋ ਬੜਾ ਸੋਹਣਾ ਸੂਟ ਹੈ, ਬਹੁਤ ਸੋਹਣਾ ਤੁਹਾਡਾ ਸੂਟ ਬਣ ਕੇ ਰੈਡੀ ਹੋਣਾ ਪਾਰਟੀ ਵੇਅਰ ਅੱਗੇ ਗਰਮੀਆਂ ਦੇ ਫੰਕਸ਼ਨਸ ਦੇ ਲਈ ਤਾਂ ਲੈ ਸਕਦੇ ਹੋ ਜੀ, ਸਿਰਫ ਔਰ ਸਿਰਫ ਚੌਵੀ ਪਚਾਨਵੇਂ। ਤਿੰਨ ਕਲਰ ਸੀ, ਤਿੰਨੋਂ ਤੁਹਾਨੂੰ ਦਿਖਾ ਦਿੱਤੇ ਆਪਾਂ। ਅੱਗੇ ਇੱਕ ਹੋਰ ਪੀਸ ਲੈ ਕੇ ਆਏ ਹਾਂ ਜੀ, ਇਹ ਵੀ ਬਹੁਤ ਸੋਹਣਾ ਡਿਜ਼ਾਈਨਰ ਪੀਸ ਆ ਬਲੈਕ ਕਲਰ ਦੇ ਵਿੱਚ। ਇਹ ਆਊਗਾ ਜੀ ਕਾਟਨ ਦੇ ਵਿੱਚ, ਵਿਦਆਊਟ ਲਾਈਨਿੰਗ ਸਟਿਚ ਹੋਊਗਾ, ਬਟ ਇਹਦੇ ਜੋ ਕਾਟਨ ਹੈ ਉਹ ਵੀ ਬਹੁਤ ਸੋਹਣੀ ਗੀਜ਼ਾ ਕਾਟਨ ਯੂਜ਼ ਕੀਤੀ ਗਈ ਹੈ, ਨਾਰਮਲ ਕਾਟਨ ਨਹੀਂ ਹੈਗੀ। ਵਰਕ ਦਿਖਾਉਂਦੇ ਆ ਤੁਹਾਨੂੰ ਕਿੰਨਾ ਸੋਹਣਾ ਵਰਕ ਹੈ ਇਸ ਦੇ ਉੱਪਰ। ਵੇਖੋ ਜੀ ਪੂਰਾ ਫਰੰਟ ਹੈਵੀ ਹੋਊਗਾ, ਘੇਰੇ ਨੂੰ ਫਿਨਿਸ਼ਿੰਗ ਕੀਤੀ ਗਈ ਹੈ ਲੈਸ ਦੇ ਨਾਲ, ਉਸ ਤੋਂ ਬਾਅਦ ਫਲਾਵਰ ਤੇ ਉੱਪਰ ਤੱਕ ਪੈਨਲ ਲਾਈਨਸ ਨੇ ਐਮਬ੍ਰੋਇਡਰੀ ਦੇ ਨਾਲ। ਬਹੁਤ ਸੋਹਣਾ ਡਿਜ਼ਾਈਨ ਕੀਤਾ ਗਿਆ ਜੀ ਸੂਟ ਨੂੰ।
ਤੇ ਹੁਣ ਆਪਾਂ ਤੁਹਾਨੂੰ ਇਹਦਾ ਦੁਪੱਟਾ ਦਿਖਾਉਂਦੇ ਹਾਂ। ਦੁਪੱਟਾ ਕਿੰਨਾ ਪਿਆਰਾ, ਜਿੰਨਾ ਵਰਕ ਸੂਟ ਦੇ ਉੱਪਰ ਹੈ ਸੇਮ ਦੁਪੱਟੇ ਦੇ ਉੱਪਰ ਵੀ ਮਿਲੂਗਾ ਤੁਹਾਨੂੰ ਫੁੱਲ ਪਿਓਰ ਦੁਪੱਟਾ। ਦੇਖੋ ਜੀ, ਦੁਪੱਟੇ ਨੂੰ ਫੋਰ ਸਾਈਡ ਜੋ ਬੇਲ ਵੀ ਮਿਲੂਗੀ, ਇਸ ਤਰ੍ਹਾਂ ਲੈਸ ਵੀ ਲੱਗੀ ਹੋਊਗੀ ਤੇ ਸਾਰੇ ਦੁਪੱਟੇ ਦੇ ਵਿੱਚ ਇਦਾਂ ਥ੍ਰੈਡ ਵਰਕ ਦੇ ਫਲਾਵਰਸ ਹੋਣਗੇ। ਬਹੁਤ ਹੀ ਪਿਆਰਾ ਪੀਸ ਹੈ ਜੀ ਤੇ ਪ੍ਰਾਈਸ ਬਹੁਤ ਘੱਟ, with dupatta, heavy embroidery. Price ਹੈਗਾ ਸਿਰਫ ਅਠਾਰਾਂ ਪਚਾਨਵੇਂ, ਓਨਲੀ ਅਠਾਰਾਂ ਪਚਾਨਵੇਂ। ਸਿੰਗਲ ਸੂਟ ਆ, ਜਲਦੀ ਸੇਲ ਹੋਣਾ ਤਾਂ ਬੁੱਕ ਵੀ ਜਲਦੀ ਕਰ ਲਿਓ। ਹਾਂਜੀ, ਅੱਗੇ ਆ ਗਿਆ ਜੀ ਹੈਵੀ ਹੈਂਡ ਵਰਕ ਦਾ ਪੀਸ। ਇਹ ਹੈਗਾ ਜੀ ਬਰਬਰੀ ਫੈਬਰਿਕ ਦੇ ਵਿੱਚ, pure Burberry, fully hand work, single piece ਹੈ ਜੀ, ਸਿੰਗਲ ਕਲਰ ਹੈ। ਇਹ ਲਾਈਟ ਅਨੀਅਨ ਸ਼ੇਡ ਹੈ। ਵਰਕ ਵੇਖੋ ਕਿੰਨਾ ਪਿਆਰਾ। ਸੌਰੀ, ਨਹੀਂ, ਸ਼ਾਇਦ ਰੋਂਗ ਪਕੜੇ। ਹਾਂਜੀ, ਇਸ ਤਰ੍ਹਾਂ ਆਏਗਾ। ਸਭ ਤੋਂ ਪਹਿਲਾਂ ਜੋ ਇਹਦੀ ਜੋ ਲੈਸ ਉੱਪਰ ਦਿੱਤੀ ਗਈ ਹੈ ਜੀ, ਇਹ ਘੇਰੇ ਦੇ ਉੱਪਰ ਤੇ ਬਾਹਾਂ ਦੇ ਉੱਪਰ ਆਪਾਂ ਯੂਜ਼ ਕਰ ਸਕਦੇ ਹਾਂ ਇਸ ਤਰ੍ਹਾਂ, ਜਿਵੇਂ ਸਲੀਵਸ ਦਾ ਵਰਕ ਕੀਤਾ ਗਿਆ, ਉੱਪਰ ਲੈਸ ਲੱਗੀ ਆ, ਇਹ ਐਕਸਟਰਾ ਲੈਸ ਉੱਪਰ ਦਿੱਤੀ ਹੈ ਜੀ। ਤੇ ਹੁਣ ਤੁਸੀਂ ਇਹਦਾ ਨੈਕ ਲਾਈਨ ਦਾ ਵਰਕ ਵੇਖੋ, ਮਤਲਬ ਕਿ ਫੈਬਰਿਕ ਵੀ ਪਿਓਰ ਬਰਬਰੀ ਹੈ ਜੀ ਤੇ ਵਰਕ ਵੀ ਵੇਖੋ, ਟੋਟਲੀ ਦਬਕਾ, ਸਿੱਪੀ ਔਰ ਕੱਟਦਾਨੇ ਦਾ ਕੰਮ ਹੋਇਆ। ਬਹੁਤ ਸੋਹਣਾ ਵਰਕ ਕੀਤਾ ਗਿਆ ਜੀ ਪੂਰੀ ਸ਼ਰਟ ਦੇ ਵਿੱਚ। ਦੇਖ ਸਕਦੇ ਹੋ ਕਿੰਨਾ ਸੋਹਣਾ ਸੂਟ ਬਣ ਕੇ ਰੈਡੀ ਹੋਣਾ। ਉੱਪਰੋਂ ਕਲਰ ਵੀ ਬਹੁਤ ਸੋਹਣਾ, ਬਿਲਕੁਲ ਲਾਈਟ ਅਨੀਅਨ ਕਲਰ। ਤੇ ਇਹ ਉੱਪਰ ਵੀ ਲੈਸ ਦਿੱਤੀ ਹੈ। ਬਾਕੀ ਤੁਸੀਂ ਹੈਂਗਿੰਗ ਲੈਸ ਦਾ ਟੱਚ ਦੇ ਕੇ ਬਣਾਉਣਾ ਚਾਹੁੰਦੇ ਹੋ ਤਾਂ ਸੂਟ ਨੂੰ ਚਾਰ ਚੰਨ ਲੱਗ ਜਾਣੇ ਜੀ, ਹੋਰ ਵੀ ਜ਼ਿਆਦਾ ਸੋਹਣਾ ਬਣਨਾ। ਤੇ ਸਲੀਵਸ ਵੀ ਫੁੱਲ ਹੈਵੀ ਹੋਣਗੀਆਂ। ਦੇਖੋ, ਅੱਗੇ ਜੋ ਬੇਲ ਆਊਗੀ ਤੇ ਉਸ ਤੋਂ ਬਾਅਦ ਉੱਪਰ ਫਲਾਵਰ ਹੈ ਤੇ ਪੂਰੇ ਸੂਟ ਦੇ ਵਿੱਚ ਇੱਦਾਂ ਜਿੱਦਾਂ ਸੂਟ ਦੇ ਵਿੱਚ ਨੇ, ਸੇਮ ਸਲੀਵਸ ਦੇ ਉੱਪਰ ਵੀ ਹੈ। ਬਰੀਕੀ ਦਾ ਕੰਮ ਹੈ ਬਿਲਕੁਲ, ਦੇਖ ਸਕਦੇ ਹੋ, ਬਹੁਤ ਹੀ ਬਰੀਕੀ ਦੇ ਨਾਲ ਦਬਕਾ ਸਿੱਪੀ ਦਾ ਕੰਮ ਕੀਤਾ ਗਿਆ ਹੈ। ਤੇ ਇਹਦੇ ਨਾਲ ਜੋ ਬਾਟਮ ਆਊਗੀ ਜੀ, ਸੇਮ ਬਰਬਰੀ ਦੀ ਬਾਟਮ ਆਊਗੀ। ਦੁਪੱਟਾ ਵੀ ਹੈਵੀ ਆਊਗਾ ਫੁੱਲ, ਦੇਖ ਸਕਦੇ ਹੋ। ਗਰਮੀਆਂ ਦੇ ਵਿੱਚ ਵਿਆਹ ਹੁੰਦੇ ਨੇ ਜਿਹੜੇ, ਉਹਨਾਂ ਦੇ ਵਿੱਚ ਐਦਾਂ ਦੇ ਕਲਰ ਦੇ ਸੂਟ ਹੀ ਸੋਹਣੇ ਲੱਗਦੇ ਨੇ ਜੀ। ਦੇਖੋ, ਫੋਰ ਸਾਈਡ ਕਿੰਨਾ ਹੈਵੀ ਕੰਮ ਕੀਤਾ ਗਿਆ ਦੁਪੱਟੇ ਦੇ ਉੱਪਰ, ਕੱਟਦਾਨਾ, ਦਬਕਾ, ਸਿੱਪੀ, ਫੋਰ ਸਾਈਡ ਬਹੁਤ ਹੀ ਸੋਹਣਾ ਕੰਮ ਕੀਤਾ ਗਿਆ ਜੀ। ਫੁੱਲ ਹੈਵੀ ਸੂਟ ਆ। ਦੇਖੋ ਜੀ, ਕਿੰਨਾ ਸੋਹਣਾ ਸੂਟ ਲੱਗਣਾ ਹੈ ਵੇਅਰ ਕੀਤਾ, ਦੁਪੱਟਾ ਕਿੰਨਾ ਪਿਆਰਾ ਲੱਗਣਾ ਜੀ ਵੇਅਰ ਕੀਤਾ। ਤੇ ਇਹ ਵਾਲੇ ਸੂਟ ਦੀ ਜਿਹੜੀ ਕੋਸਟ ਰਹਿਣ ਵਾਲੀ ਹੈ ਜੀ, ਕਿਸੇ ਵੀ ਬੁਟੀਕ ਜਾਂ ਸ਼ੋਰੂਮ ਦੀ ਜਿਹੜੀ ਕੋਸਟ ਹੈ ਅੱਠ ਹਜ਼ਾਰ ਪਚਾਸੀ ਸੌ ਤੋਂ ਘੱਟ ਨਹੀਂ ਹੋਣੀ, ਕਿਉਂਕਿ ਇਹਦਾ ਜੋ ਵਰਕ ਹੈ ਬਹੁਤ ਬਰੀਕੀ ਦਾ ਕੰਮ ਹੈ ਜੀ। ਬਟ ਆਪਣੇ ਬੁਟੀਕ ਤੋਂ ਲੈ ਸਕਦੇ ਹੋ ਜੀ, ਸਿੰਗਲ ਪੀਸ ਆ ਸਿਰਫ ਔਰ ਸਿਰਫ ਅਠੱਤੀ ਪਚਾਨਵੇਂ, ਓਨਲੀ ਅਠੱਤੀ ਸੌ ਪਚਾਨਵੇਂ।
ਕਿਉਂਕਿ ਉਹ ਸਾਰੇ ਸੈੱਟ ਵਾਈਜ਼ ਰੈਡੀ ਹੋਏ ਨੇ ਸੂਟ। ਤੁਸੀਂ ਵੇਖ ਰਹੇ ਹੋ, ਇਹ ਸਾਰੇ ਜੋ ਡਮੀਜ਼ ਦੇ ਸੂਟ ਪਾਏ ਹੋਏ ਨੇ, ਸਾਰੇ ਸੈੱਟ ਨੇ। ਹੌਲੀ ਹੌਲੀ ਤੁਹਾਡੇ ਲਈ ਲੈ ਕੇ ਆਵਾਂਗੇ, ਪ੍ਰਾਈਸ ਦੱਸਦੇ ਜਾਵਾਂਗੇ। ਪੂਰਾ ਹਫਤਾ ਤੁਹਾਨੂੰ ਐਦਾਂ ਦੇ ਹੈਵੀ ਹੈਵੀ ਸੂਟ ਵੀ ਵਿੱਚ ਲੈ ਕੇ ਆਵਾਂਗੇ ਜੀ, ਤੇ ਨਾਲ ਨਾਲ ਪ੍ਰਾਈਸ ਵੀ ਬਹੁਤ ਘੱਟ ਦਵਾਂਗੇ, ਤਾਂ ਤੁਸੀਂ ਸ਼ਾਪਿੰਗ ਆਪਣੀ ਜੋ ਕਰ ਸਕਦੇ ਹੋ the Classy Collection boutique Lehragaga ਤੋਂ। ਓਕੇ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਇੰਨੇ ਸਾਰੇ ਸੂਟ ਤੇ ਉਮੀਦ ਹੈ ਪੂਰੀ ਕਿ ਭੈਣਾਂ ਨੂੰ ਬਹੁਤ ਜ਼ਿਆਦਾ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਆ ਕਰੋ, ਤਾਂ ਜੋ ਆਪਣਾ ਚੈਨਲ ਤੁਸੀਂ ਬਹੁਤ ਪਿਆਰ ਦੇ ਰਹੇ ਹੋ, ਉਹਦੇ ਲਈ ਬਹੁਤ ਬਹੁਤ ਧੰਨਵਾਦ। ਤੇ ਤੁਹਾਡੀ ਵੀ ਇਹ ਰਿਸਪੌਂਸਿਬਿਲਿਟੀ ਬਣਦੀ ਹੈ ਕਿ ਆਪਾਂ ਤੁਹਾਡੇ ਲਈ ਇੰਨੇ ਵਾਜਬ ਰੇਟਾਂ ਤੇ ਬਹੁਤ ਸੋਹਣੇ ਸੋਹਣੇ ਸੂਟ ਲੈ ਕੇ ਆਉਂਦੇ ਹਾਂ ਕਿ ਤੁਸੀਂ ਵੀ ਜੋ ਸਾਡਾ ਚੈਨਲ ਨੂੰ ਗਰੋ ਕਰਨ ਦੇ ਵਿੱਚ ਸਾਡੀ ਹੈਲਪ ਕਰੋ। ਤਾਂ ਪਲੀਜ਼ ਆਪਣੇ ਜੋ ਰਿਸ਼ਤੇਦਾਰ ਨੇ, ਉਹਨਾਂ ਤੱਕ ਆਪਣਾ ਚੈਨਲ ਜ਼ਰੂਰ ਸ਼ੇਅਰ ਕਰਿਆ ਕਰੋ ਜੀ। ਬਹੁਤ ਬਹੁਤ ਧੰਨਵਾਦ। ਓਕੇ, ਕੱਲ੍ਹ ਫਿਰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।